ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਕਈ ਭਰਾ ਕਹਿੰਦੇ ਹੁੰਦੇ ਆ ਵੀ ਕੱਟਰੂਆਂ ਨੂੰ ਤੁਸੀਂ ਕੀ ਪਾਉਣੇ ਆ ਹਨਾ, ਗਰੋਥ ਵਾਸਤੇ, ਵੀ ਗਰੋਥ ਵਧੀਆ ਹੁੰਦੀ ਹੈ, ਚੰਗੀ ਹੁੰਦੀ ਹੈ। ਤਾਂ ਅੱਜ ਤੁਹਾਨੂੰ ਸਾਰੀ ਉਹੀ ਗੱਲ ਬਾਤ ਦੱਸਦੇ ਆ ਜੀ ਵੀ ਕਟਰੂਆਂ ਨੂੰ ਅਸੀਂ ਕਿਵੇਂ ਤੇ ਕੀ ਅਸੀਂ ਕਰਦੇ ਆ। ਆਪਾਂ ਜਿਹੜੀ ਇਹ ਬਾਲਟੀ ਆ ਸਾਡੀ ਰੱਖੀ ਵੀ, ਇਹ ਬਾਲਟੀ ਨੂੰ ਅਸੀਂ ਮਤਲਬ ਮੰਨ ਲਓ ਉਧਰ ਜਿਹੜੇ ਮੈਂ ਬੱਚਿਆਂ ਦੇ ਨਾ ਬਣਾਏ ਹੋਏ ਉਵੇਂ ਇੱਕ ਫਰੇਮ ਜੇ, ਉਹਦੇ ਵਿੱਚ ਹੀ ਅਸੀਂ ਪਾ ਦਿੰਦੇ ਹਾਂ। ਇਹਦੇ ਵਿੱਚ ਹੁਣ ਜਿਹੜੀ ਫੀਡ ਸਟਾਰਟ ਕੀਤੀ ਆ, ਤਾਂ ਬਾਕੀ ਰਿਜ਼ਲਟ ਬਾਈ ਤਾਂ ਤੁਹਾਨੂੰ ਹਨਾ, ਤਾਂ ਐਂ ਆ ਵੀ ਚਲੋ ਹੁਣ ਵਧੀਆ ਸੋਹਣੀ ਖਾਂਦੇ ਆ, ਉਹ ਕਰਦੇ ਆ। ਚਲੋ ਅੱਡੋ ਅੱਡ ਚੀਜ਼ਾਂ ਵੀ ਵਰਤ ਕੇ ਦੇਖਣੀਆਂ ਚਾਹੀਦੀਆਂ ਵੀ ਕਿਹੜੀ ਕੋਈ ਚੀਜ਼ ਚੰਗੀ ਆ, ਕਿਹੜੀ ਮਾੜੀ ਆ, ਕਿਉਂਕਿ ਜਿੰਨਾ ਟਾਈਮ ਤੁਸੀਂ ਰਿਜ਼ਲਟ ਨਹੀਂ ਵਰਤਣਾ ਆਪਾਂ ਨੂੰ ਪਤਾ ਤਾਂ ਲੱਗਦਾ ਨਹੀਂ। ਪਰ ਹੁਣ ਅਸੀਂ ਫੀਡ ਸਾਡੇ ਕੋਲੇ ਹੋਰ ਚੱਲਦੀ ਆ, ਪਹਿਲਾਂ ਕਾਰਗਿਲ ਚੱਲਦੀ ਹੁੰਦੀ ਆ, ਹੁਣ ਹੋਰ ਚੱਲਦੀ ਆ। ਹੁਣ ਅਸੀਂ ਇਹਦੇ ਵਿੱਚ ਤੁਸੀਂ ਐਂ ਦੇਖ ਲਓ ਵੀ ਤੱਕ ਦੇ ਨਾਲ ਇਹਦਾ ਵਜਨ ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਅਸੀਂ ਤੱਕ ਨਾਲ ਹੀ ਇੰਨੀ ਕੁ ਫੀਡ ਪਾਉਂਦੇ ਆ ਇੱਕ ਟਾਈਮ ਦੀ। ਇਹਦੇ ਵਿੱਚ ਵਜਨ ਵੀ ਅੱਧਾ ਕਿਲੋ ਦੀ ਬਾਲਟੀ ਆ ਇਹ, ਇਹ ਕੁੰਡੇ ਸਣੇ ਚਾਰ ਸੌ ਅੱਸੀ ਗ੍ਰਾਮ ਦੀ ਬਾਲਟੀ ਹੁੰਦੀ ਆ ਜਿਹੜੀ ਪਲਾਸਟਿਕ ਦੀ ਦਸ ਕਿਲੋ ਵਾਲੀ ਆ। ਹੁਣ ਇਹਦੇ 'ਚ ਆਪਾਂ ਨੂੰ ਪਤਾ ਲੱਗ ਜੂ ਚਾਰ ਸੌ ਅੱਸੀ ਗ੍ਰਾਮ ਵਜਨ ਘਟਾਉਣਾ ਹੈ। ਬਸ ਇਹ ਮੰਨ ਲਾ ਦੋ ਦੋ ਕਿਲੋ ਦੇ ਕਰੀਬ ਫੀਡ ਪੈ ਗਈ, ਠੀਕ ਹੈ ਜੀ। ਇਹਦੇ ਵਿੱਚ ਫੀਡ ਪਾਤੀ ਦੋ ਕਿਲੋ ਦੇ ਤਕਰੀਬਨ, ਤਾਂ ਤੁਸੀਂ ਦੇਖੀ ਚੱਲਿਓ। ਤਾਂ ਬਾਕੀ ਇਹਦੇ 'ਚ ਕੀ ਕਰੀਦਾ ਹੁਣ, ਥੋੜਾ ਜਿਹਾ ਬਸ ਤੀਹ ਚਾਲੀ ਗ੍ਰਾਮ ਦੇ ਲਗਭਗ, ਘੱਟ ਹੋਵੇ ਵੱਧ ਹੋਵੇ ਕਈ ਵਾਰੀ, ਤਾਂ ਅਸੀਂ ਨਾਲ ਦੀ ਨਾਲ ਸਰੋਂ ਦਾ ਜਿਹੜਾ ਤੇਲ ਵੀ ਦੇ ਦਿੰਦੇ ਹਾਂ, ਠੀਕ ਹੈ ਜੀ। ਇਹ ਜਿਹੜੀ ਫੀਡ ਦੇ ਵਿੱਚ ਆ ਜੀ, ਇਹਦੇ ਵਿੱਚ ਰਲ ਗਿਆ, ਠੀਕ ਹੈ। ਇਹ ਘਰ ਦਾ ਤੇਲ ਕਢਾਇਆ ਵਾ, ਘਾਣੀ ਘਰ ਦੀ ਕਢਾਉਂਦੇ ਹੁੰਦੇ ਆ, ਸਰੋਂ ਘਰ ਦੀ ਆ, ਠੀਕ ਹੈ ਜੀ। ਆਦੇ ਨਾ ਤਾਂ ਹੁਣ ਕਟਰੂ ਨੂੰ ਪਤਾ ਲੱਗੇ ਨਾ ਹੁਣ ਆਪਾਂ ਨੂੰ। ਦੇਖੋ ਹੱਥਾਂ ਦੇ ਉੱਤੇ ਰਲਾਉਂਦੇ ਸੀਗੇ ਛੋਟੇ, ਜਿਨ੍ਹਾਂ ਨੂੰ ਇਹ ਸਟਾਰਟਰ ਫੀਡ ਪੈਂਦੀ ਹੈ ਹਨਾ, ਸਟਾਰਟਰ ਫੀਡ ਪਾਉਣੇ ਆ। ਦੇਖੋ ਤੁਸੀਂ ਫੀਡ ਜਿਹੜੀ ਮਰਜ਼ੀ ਵਰਤ ਸਕਦੇ ਆ। ਮੈਂ ਵੀ ਪਹਿਲਾਂ ਕਾਰਗਿਲ ਹੀ ਵਰਤਦਾ ਸੀ, ਹੁਣ ਮੈਨੂੰ ਕੁਛ ਟਾਈਮ ਹੋਇਆ ਮੈਂ ਟਮਾਣਾ ਵਰਤਣ ਲੱਗਿਆ ਹਨਾ। ਤੇ ਚੱਲ ਵੀਰ ਆਏ ਘਰੇ, ਉਹਨਾਂ ਨੇ ਵਧੀਆ ਕੱਖਾਂ ਪੱਠਿਆਂ ਬਾਰੇ ਵੀ ਦੱਸਿਆ, ਹੋਰ ਦੱਸਿਆ, ਤੇ ਹੁਣ ਟਮਾਣਾ ਵਰਤਦੇ ਆ ਹੁਣ ਲਗਾਤਾਰ, ਕਿਉਂਕਿ ਛੋਟੇ ਕਟਰਾਂ ਨੂੰ ਵੀ ਇਹੀ ਚੱਲਦੀ ਹੈ। ਕਿਉਂਕਿ ਕੋਈ ਵੀ ਚੀਜ਼ ਆ ਵਰਤ ਕੇ ਥੋੜਾ ਲੰਮਾ ਟਾਈਮ ਹੀ ਪਤਾ ਲੱਗਦਾ ਹੁੰਦਾ। ਤੇ ਹਾਲ ਤੱਕ ਵਧੀਆ ਲੱਗੀ, ਬਸ ਕਹਿਣ ਦਾ ਭਾਵ ਵੀ ਸੋਹਣੀ ਹੈ। ਤੇ ਆਹ ਵੱਡੀਆਂ ਵੱਡੀਆਂ ਜਿਹੜੀਆਂ ਵੱਡੇ ਹੀ ਉੱਪਰ ਬੈਠੇ ਆ, ਇਹਨਾਂ ਨੂੰ ਹੋਰ ਫੀਡ ਚੱਲਦੀ ਹੈ ਜੀ, ਠੀਕ ਆ। ਉਹਦਾ ਵੀ ਇੱਕ ਤਰ੍ਹਾਂ ਮਤਲਬ ਮੰਨ ਲਓ ਇਹੀ ਆ, ਬਸ ਉਹਦੇ 'ਚ ਉਹ ਕਹਿੰਦੇ ਵੀ ਪ੍ਰੋਟੀਨ ਵਾਲੀ ਹੈ, ਵੀ ਜ਼ਿਆਦਾ ਮਤਲਬ ਪ੍ਰੋਟੀਨ ਹੈ ਅਠਾਈ ਪਰਸੈਂਟ ਉਹਦੇ 'ਚ, ਠੀਕ ਆ ਜੀ। ਜਿਹੜੀ ਫੈਟ ਆ ਉਹ ਬਾਰਾਂ ਤੋਂ ਤੇਰਾਂ ਪਰਸੈਂਟ ਦੱਸਿਆ ਸੀ ਉਹਨਾਂ ਨੇ ਵੀ ਬਾਰਾਂ ਤੋਂ ਤੇਰਾਂ ਫੈਟ ਹੈ, ਜਿਹੜੀ ਪ੍ਰੋਟੀਨ ਆ ਉਹ ਅਠਾਈ ਤੋਂ ਉਨੱਤੀ ਹੈ। ਫਿਰ ਆਪਾਂ ਮੈਂ ਉਹੀ ਐਸਟੀਮੇਟ ਲਾਇਆ, ਮੈਂ ਕਿਹਾ ਯਾਰ ਜਿਹੜੀ ਪ੍ਰੋਟੀਨ ਹੀ ਆਪਾਂ ਬੱਚਿਆਂ ਨੂੰ ਖਵਾਉਣੀ ਹੁੰਦੀ ਆ ਗਰੋਥ ਵਾਸਤੇ, ਫਿਰ ਬੱਚਿਆਂ ਨੂੰ ਉਹਨਾਂ ਨੂੰ ਫੀਡ ਹੋਰ ਦੇਤੀ। ਉਹ ਚੱਲ ਕਿਤੇ ਤੁਹਾਨੂੰ ਫੇਰ ਦੱਸ ਦਾਂਗੇ ਹਨਾ। ਆਪਾਂ ਸੁਖਜਿੰਦਰ ਲੋਪੋ ਵਾਲਾ ਵੀ ਆਇਆ ਸੀ ਉਦੋਂ ਮਿਣ ਕੇ ਦਿਖਾਈ। ਪਰ ਹਾਂ ਇਹ ਚੀਜ਼ ਪੱਕੀ ਹੈ, ਕੰਫਰਮ ਹੈ ਵੀ ਫੀਡ ਦੇ ਨਾਲ ਨਾਲ ਉਹਨਾਂ ਨੂੰ ਜਿਹੜਾ ਪਿਓਰ ਕਾਫ ਹੈ ਉਹ ਹਜੇ ਵੀ ਦਿੰਦੇ ਰਹਿੰਦੇ ਹਾਂ ਅਸੀਂ। ਵੱਡੇ ਆ ਉਹਨਾਂ ਨੂੰ ਵੀ ਅਸੀਂ ਫੀਡ ਦੇ ਵਿੱਚ ਹੀ ਰਲਾ ਦਿੰਦੇ ਹਾਂ। ਉਹਨਾਂ ਨੂੰ ਅਸੀਂ ਇੱਕ ਟਾਈਮ ਦੀ ਪੰਜ ਹੈ, ਪੰਜਾਂ ਨੂੰ ਅਸੀਂ ਇੱਕ ਟਾਈਮ ਦੀ ਚਾਰ ਕਿਲੋ ਫੀਡ ਪਾਉਣੇ ਆ, ਪੰਜ ਵੀ ਨਹੀਂ ਅਸੀਂ ਪੂਰੀ ਪਾਉਂਦੇ ਵੀ ਇੱਕ ਤਰ੍ਹਾਂ ਯਾਰ ਆਪਾਂ ਦੇਖਾਂਗੇ ਵੀ ਸੈਟਅਪ ਬਣਾ ਕੇ। ਉਹਨਾਂ ਨੂੰ ਚਾਰ ਕਿਲੋ ਫੀਡ ਪਾਈ ਦੀ ਹੈ ਤੇ ਇਹਨਾਂ ਨੂੰ ਵਿੱਚ ਇਹ ਜਿਵੇਂ ਹੁਣ ਪੰਜ ਜਣੀਆਂ, ਪੰਜੇ ਜਣੀਆਂ ਉਹਨਾਂ ਨੂੰ ਸੌ ਸਵਾ ਸੌ ਐਮ ਐਲ ਪਿਓਰ ਕਾਫ ਪਾ ਦਈਦਾ। ਉਹਨਾਂ ਨੂੰ ਇੱਕ ਟਾਈਮ ਹੀ ਪਾਉਣੇ ਆ, ਜਾਣੀ ਕਿ ਵੱਡੇ ਆ ਚੱਲ ਵੀਹ ਪੱਚੀ ਵੀ ਦੋਨੇ ਟਾਈਮ ਪਾਉਣ ਨੂੰ ਵੀ ਇੱਕ ਟਾਈਮ ਗਰੋਥ ਹੋਵੇ, ਫਿਰ ਦਵਾਈ ਵੀ ਬਾਹਲੀ ਲੱਗਦੀ ਹੈ। ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਦੋਨੇ ਟਾਈਮ ਪਾਉਣੇ ਆ। ਕਾਲਿਆ ਫੜਾਈ ਯਾਰ ਇਹਦੀ ਸੀਸੀ।
ਨਹੀਂ, ਇਹ ਨਹੀਂ, ਇਹ ਮੈਸਾਂ ਹਿਲਦੀਆਂ ਤਾਂ ਸੀ ਐਨ ਐਸ ਜਿਹਦੇ ਕਾਟੀ ਮਾਰਮਾ ਲਿਖਿਆ ਹੁੰਦਾ ਦੋਨੇ ਪਾਸੋਂ, ਇਹਦੇ ਨਾਲ ਜਿਹੜਾ ਥੱਲੇ ਪੋਟਾ ਹੀ ਹੈ। ਤਾਂ ਹੁਣ ਜਿਵੇਂ ਮੰਨ ਲਓ ਕਿ ਤੱਕ ਜਿਹਦੇ ਨਾਲ ਹੀ ਮਤਲਬ ਮੰਨ ਲਓ ਹੁਣ ਅਸੀਂ ਇਹਨਾਂ ਨੂੰ ਅੰਦਰਲੇ ਪਾਸੇ ਹੀ ਬਸ ਉਹਨਾਂ ਨੂੰ ਜਿਹੜੀਆਂ ਇਹ ਖੁਰਾਕ ਹੈਗੀ ਹੈ ਜਿਹੜੀ ਬਿੱਲੋ ਵਰਗੀਆਂ ਦੋ ਜਾਣੀਆਂ ਦੀ, ਠੀਕ ਹੈ, ਇੱਕ, ਤਿੰਨ ਤੇ ਚਾਰ, ਊਂ ਤਾਂ ਪੂਰਾ ਵੱਧ ਹੀ ਪਾ ਦਿੰਦੇ ਇਹਨਾਂ ਨੂੰ, ਪੰਜਾਹ ਐਮ ਐਲ ਦੇ ਤਕਰੀਬਨ ਹੀ ਇਹ ਜਿਹੜੀ ਇਹ ਪੈ ਜਾਂਦੀ ਹੈ, ਇਹ ਪੈ ਜਾਂਦੀ ਹੈ। ਇਹ ਵੀ ਆਪਾਂ ਵਿੱਚ ਹੀ ਲਾ ਦੇਣੀ ਆ, ਠੀਕ ਹੈ। ਤੁਸੀਂ ਮੂੰਹ ਰਾਹੀਂ ਵੀ ਦੇ ਸਕਦੇ ਆ। ਮੂੰਹ ਰਾਹੀਂ ਦੇਣ ਨੂੰ ਪਹਿਲਾਂ ਅਸੀਂ ਮੂੰਹ ਰਾਹੀਂ ਦਿੰਦੇ ਹੁੰਦੇ ਸੀ ਲਈਦਾ। ਤੇ ਹੁਣ ਇਹ ਹੋ ਗਈ ਰੈਡੀ ਫੀਡ। ਇਹਦੇ 'ਚ ਸਰ੍ਹੋਂ ਦਾ ਤੇਲ ਤੇ ਪਿਓਰ ਕਾਫ, ਤੇ ਪਿਓਰ ਕਾਫ ਦਾ ਬਹੁਤ ਜ਼ਿਆਦਾ ਚੰਗਾ ਰਿਜ਼ਲਟ ਮਿਲਦਾ। ਪਿਓਰ ਕਾਫ ਹੋ ਗਿਆ, ਸਰ੍ਹੋਂ ਦਾ ਤੇਲ ਹੋ ਗਿਆ ਤੇ ਫੀਡ ਹੋ ਗਈ ਜੀ, ਠੀਕ ਹੈ। ਇਹ ਫੀਡ ਹੋ ਗਈ ਟਮਾਣਾ ਦੀ। ਪਹਿਲਾਂ ਤੁਹਾਨੂੰ ਜਿਵੇਂ ਦੱਸਿਆ, ਪਹਿਲਾਂ ਕਾਰਗਿਲ ਵਰਤੇ ਜ਼ਿਆਦੇ, ਤੇ ਹੁਣ ਤਿੰਨ ਕੁ ਮਹੀਨੇ ਹੋ ਗਏ, ਢਾਈ ਤੋਂ ਤਿੰਨ ਮਹੀਨੇ ਹੁਣ ਟਮਾਣਾ ਦੀ ਫੀਡ ਹੈ। ਤਾਂ ਹੁਣ ਇਹਨੂੰ ਇਸ ਤਰ੍ਹਾਂ ਲਾ ਦੇਣਾ ਜੀ। ਹੁਣ ਜਿਵੇਂ ਥੋੜ੍ਹੇ ਜਿਹੇ ਟਾਈਮ ਤੱਕ ਹੀ ਨਾ ਇੱਥੇ ਹਵਾ ਹਵਾ ਵਧੀਆ ਚੱਲਦੀ ਹੈ, ਬਸ ਅੱਧੇ ਘੰਟੇ ਤੱਕ ਹੀ ਮੌਸਮ ਇੱਧਰੋਂ ਵਧੀਆ ਹੋ ਜੂ, ਤੇ ਨਹੀਂ ਇੱਥੇ ਬਸ ਇੱਕ ਨੂੰ ਇੱਧਰ ਬੰਨ੍ਹ ਦੇਣਾ, ਇੱਕ ਨੂੰ ਇੱਧਰ ਬੰਨ੍ਹ ਦੇਣਾ, ਤੇ ਇਹ ਥੋੜ੍ਹੀ ਜਿਹੀ ਇਹਦੇ ਵਿੱਚ ਤੂੜੀ ਰਲਾ ਦੇਣੀ ਆ। ਤੂੜੀ ਵੀ ਮੈਂ ਤੁਹਾਨੂੰ ਦੱਸ ਹੀ ਦਿੰਦਾ, ਇੱਕ ਵਾਰੀ ਰੋਕ ਲਈ ਆ ਨਾ, ਵੀਡੀਓ ਵੱਡੀ ਬਣ ਜਾਂਦੀ ਹੈ ਵੀ ਕਿੰਨੀ ਪਾਉਣੀ ਹੈ, ਕਿਉਂਕਿ ਜਿੰਨਾ ਟਾਈਮ ਇੱਕ ਚੀਜ਼ ਮੈਂ ਹੋਰ ਵੀ ਦੇਖੀ ਹੈ, ਜਿੰਨਾ ਟਾਈਮ ਆਪ ਨਹੀਂ ਸਮਾਈ ਕਰਦੇ ਉਹ ਗੱਲਬਾਤ ਜੀ ਬਾਹਲੀ ਵਧੀਆ ਬਣਦੀ ਨਹੀਂ, ਠੀਕ ਹੈ। ਕਿਉਂਕਿ ਪਸ਼ੂ ਜਿਹੜਾ ਕੱਖ ਪੱਠਾ ਜਾਂ ਫੀਡ ਹੈ ਜਾਂ ਕੋਈ ਹੋਰ ਹੈ, ਉਹਦੇ ਬਿਨਾਂ ਵੱਧ ਨਹੀਂ ਨਜ਼ਾਰਾ ਲੈਂਦਾ। ਤੇ ਇੰਨੀ ਕੁ ਤੂੜੀ ਪਾਈ ਹੈ ਜੀ, ਤੁਸੀਂ ਮੇਰੇ ਹੱਥਾਂ ਦੇ ਵਿੱਚ ਦੇਖ ਹੀ ਲੈਤੀ ਹੋਊਗੀ, ਹਨਾ। ਹੁਣ ਜਿਹੜੀ ਇਹ ਚੀਜ਼ ਹੈ ਇਹਨੂੰ ਬੱਠਲ 'ਚ ਰਲਾ ਕੇ ਪਾ ਦੋ ਤਾਂ ਉਦੋਂ ਵੀ ਵਧੀਆ। ਜੇ ਤੁਸੀਂ ਬੱਠਲ 'ਚ ਨਹੀਂ ਪਾਉਣੀ, ਰਲ ਇਹਦੇ 'ਚ ਵੀ ਜਾਂਦੀ ਹੈ ਥੋੜ੍ਹੀ ਜਿਹੀ, ਬਸ ਇਹਦੇ 'ਚ ਆਏ ਆ ਥੋੜ੍ਹਾ ਜਿਹਾ ਹੱਥ ਜਿਹਾ ਟਾਈਟ ਜਿਹਾ ਰੱਖ ਕੇ ਆਪਾਂ ਨੂੰ ਰਲਾਉਣਾ ਪੈਂਦਾ, ਠੀਕ ਹੈ। ਤਾਹਾਂ ਤੋਂ ਜਿਹੜੀ ਚੀਜ਼ ਅੱਧੀ ਤਾਹਾਂ ਚੜੀ ਜਾਂਦੀ, ਅੱਧੀ ਥੱਲੇ ਆ ਜਾਂਦੀ ਹੈ। ਲਓ ਜੀ, ਹੁਣ ਜਿਹੜੀ ਇਹ ਦੋਨਾਂ ਦੀ ਖੁਰਾਕ ਹੈ ਉਹ ਵਧੀਆ। ਇਹਦੇ 'ਚ ਥੋੜ੍ਹੀ ਜਿਹੀ ਤੂੜੀ ਹੋ ਜੇ ਹੋਰ ਘੱਟ ਹੈ, ਇੰਨੀ ਕੀ, ਜਿਵੇਂ ਮੰਨ ਲਾ ਇੰਨੀ ਕੁ ਰੁੱਕ ਭਰ ਕੇ ਲਿਆਂਦਾ, ਹੁਣ ਥੋੜ੍ਹਾ ਜਿਹਾ ਟਾਈਟ ਕਰ ਦੇ, ਯਾਨੀ ਕਿ ਇਹਦੇ 'ਚ ਇੱਥੋਂ ਤੱਕ ਹੋਰ ਪਾਉਣੀ ਹੈ, ਇੱਕ ਬੁੱਕ ਦਾ ਤੂੜੀ ਦਾ ਹੋਰ ਘੱਟ ਹੈ, ਠੀਕ ਹੈ। ਉਨੀ ਕੁ ਇਹ ਜਿਹੜੀ ਖੁਰਾਕ ਹੈ ਪੂਰੀ ਵਧੀਆ ਖਾ ਲੈਂਦੀਆਂ। ਜਿਵੇਂ ਹੁਣ ਵੀ ਆਪਾਂ ਰੱਖਦੇ ਹਾਂ, ਹਜੇ ਨਾਲੇ ਟਾਈਮ ਨਹੀਂ, ਹੁਣ ਥੋੜ੍ਹੇ ਟਾਈਮ ਨੂੰ ਆਉਣਗੀਆਂ। ਉਹਨੇ ਬਾਲਟੀ ਦੇ ਕੇ ਖੜੀ ਤਾਂ ਉਹ ਹੋ ਗਈ ਸੀਗੀ, ਤੇ ਹੁਣ ਇਹਦਾ ਵਿਚਾਰੀ ਦਾ ਜਮੀ ਦੁੱਧ ਦੁੱਧ ਪਹਿਲਾਂ ਕਿਲੋ ਡੇਢ ਕਿਲੋ ਹਜੇ ਪੀ ਵੀ ਲੈਂਦੇ ਸੀ, ਹੁਣ ਤਾਂ ਇਹਦਾ ਜਿਹੜਾ ਦੁੱਧ ਹੈ ਜਮੀ ਬੰਦ ਕਰਤਾ, ਠੀਕ ਹੈ। ਆਦੇ ਬਸ ਇਹਨਾਂ ਨੇ ਹੁਣ ਉਹਨੇ ਵੀ ਬਾਲਟੀ ਦੇਖ ਕੇ ਖੜ ਗਈ। ਇਹ ਜਿਵੇਂ ਲੜਦੀਆਂ ਲੁੜਦੀਆਂ ਨਹੀਂ, ਇਹਨਾਂ ਨੂੰ ਇੱਥੇ ਵੀ ਆਪਾਂ ਬੰਨ੍ਹ ਸਕਦੇ ਹਾਂ ਤੇ ਇੱਥੇ ਵੀ ਪਾ ਸਕਦੇ ਹਾਂ। ਹੁਣ ਜਿਵੇਂ ਇੱਥੇ ਵੀ ਪਾਤੀ, ਇਹਨਾਂ ਨਾਲ ਅੱਚ ਵੀ ਨਹੀਂ ਕਰਦੀਆਂ, ਇਹ ਨਾ ਡੋਲਦੀਆਂ। ਹੁਣ ਜਿਵੇਂ ਆਦੇ ਹੁਣ ਟੱਚ ਵੀ ਕਰਦੀ, ਹੁਣ ਇੱਕ ਨੇ ਆਦੇ ਬੁਰਕੀ ਭਰ ਲਈ, ਜਦੋਂ ਮੂੰਹ ਭਰ ਲਿਆ, ਹੁਣ ਦੂਜੀ ਕਰਦੀ ਹੈ। ਤਾਂ ਇਹਨਾਂ ਨੂੰ ਥੋੜ੍ਹੀ ਜਿਹੀ ਨਾ ਜਿਹੜੀ ਹੁਣ ਸੁਲਤਾਨਾ ਸੁਲਤਾਨਾ ਥੋੜ੍ਹੀ ਜਿਹੀ ਖਰਾਬ ਹੋ ਗਈ, ਕਿਉਂਕਿ ਉਮਰ ਦੀ ਵੀ ਵੱਡੀ ਹੈ, ਇਹਨਾਂ ਨੂੰ ਹੈਗਾ ਢਾਈ ਤਿੰਨ ਮਹੀਨਿਆਂ ਦਾ ਫਰਕ, ਠੀਕ ਹੈ। ਇਹ ਸਾਢੇ ਛੇ ਮਹੀਨਿਆਂ ਦੇ ਤਕਰੀਬਨ ਜਾਵੜੀ ਹੋਊਗਾ, ਵਿਚਾਰੀ ਹਜੇ ਚਾਰ ਮਹੀਨਿਆਂ ਤੋਂ ਛੋਟੀ।
ਲੈ ਵੀ ਇਹਦਾ ਰੰਗ ਵੀ ਦੇਖੋ। ਇਹ ਇੱਥੇ ਜੇ ਕਰਕੇ ਮਤਲਬ ਮੰਨ ਲਾ ਜਿਵੇਂ ਟੱਕਾਂ ਦੇ ਹਿਸਾਬ ਨਾਲ ਲਾ ਪੱਚੀ ਐਮ ਐਲ ਪੈ ਜਾਂਦੀ ਇੱਥੇ। ਤੇ ਇਹ ਸੀਗਾ ਜੀ ਪਿਓਰ ਕਾਫ ਹੈ ਜਿਹੜਾ ਇਹਨਾਂ ਨਾਲੇ ਤੁਹਾਨੂੰ ਨਾਲੇ ਤੁਹਾਨੂੰ ਕੰਮ ਸਿਖਾਉਂਗਾ ਸਾਰਾ। ਤੇ ਬਸ ਜਦੋਂ ਫੀਡ ਪਾਉਣਾ ਹੁੰਦਾ ਨਾ, ਫੀਡ ਬਸ ਹੁਣ ਤੇਰੇ ਮਿਸਤਰੀ ਲੱਗਿਆ ਵਾ ਨਾ, ਤੇ ਉਵੇਂ ਜੇ ਕਰੀ ਸਕੰਜਾ ਪਵਾਇਆ ਕਰਨਾ। ਨਾ ਐ ਨਹੀਂ ਪਤਾ, ਐ ਨਹੀਂ, ਐ ਨਹੀਂ, ਐ ਨਹੀਂ, ਉਰੇ ਫੜਾ, ਉਰੇ ਫੜਾ। ਇਹੀ ਤਾਂ ਗੱਲ ਕਹਿੰਦੇ ਹੁੰਦੇ, ਜਿੰਨਾ ਟਾਈਮ ਗੁਰੂ ਨਹੀਂ ਨਾ ਬਣਾਉਂਦਾ ਬੰਦਾ, ਗੁਰੂ ਬਿਨਾਂ ਗਿਆਨ ਨਹੀਂ ਹੁੰਦਾ। ਇਹੀ ਚੱਕਰ ਹੁੰਦਾ, ਬੰਦਾ ਚੁੰਬੜਦਾ ਦੇਖ, ਇਹਨੂੰ ਫੜ ਲੈਣਾ ਮੂੰਹ ਮੂੰਹ ਫੜ ਕੇ ਐ ਮਗਰ ਤੁਰਿਆ ਚੱਲ। ਜਦੋਂ ਇਹਦਾ ਰੱਸਾ ਕਸਿਆ ਗਿਆ ਦੇਖ, ਆ ਆਲਮ ਦਿਖਾ ਦੇ ਸਮਾਰ ਕੇ, ਆ ਰੱਸਾ ਕਸਿਆ ਗਿਆ।
ਹਾਂ।
ਹੁਣ ਤੂੰ।